ਐਨ ਆਰ ਆਈ ਨੌਜਵਾਨ ਵੀਹ ਸਾਲਾਂ ਬਾਅਦ, ਪੰਦਰਾਂ ਸਾਲਾਂ ਬਾਅਦ ਵਾਪਸ ਆਉਂਦਾ ਤੇ ਜਦੋਂ ਆ ਕੇ ਦੇਖਦਾ ਉਹਦੇ ਘਰ ਦੇ ਵਿੱਚ ਕਬਜ਼ਾ ਕਰਿਆ ਹੁੰਦਾ। ਪ੍ਰਵਾਸੀ ਭਾਰਤੀ, ਜਿਨ੍ਹਾਂ ਨੂੰ ਆਪਾਂ ਜ਼ਿਆਦਾਤਰ ਭਈਏ ਕਹਿ ਦਿੰਦੇ ਆ, ਉਹਨੂੰ ਧੱਕੇ ਦੇ ਕੇ ਘਰ ਦੇ ਵਿੱਚੋਂ ਬਾਹਰ ਕੱਢਦਾ ਤੇ ਉਹ ਕਹਿੰਦਾ ਮੈਂ ਸਰਪੰਚ ਕੋਲੇ ਲੈ ਕੇ ਜਾਣਾ ਸ਼ਿਕਾਇਤ, ਇਹ ਘਰ ਮੇਰਾ ਸੀ।
ਜੀ। ਜੀ। ਜੀ।
ਤੇ ਉਹ ਜਦੋਂ ਸਰਪੰਚ ਕੋਲੇ ਜਾਂਦਾ, ਜਾਂਦਿਆਂ ਨੂੰ ਸਰਪੰਚ ਵੀ ਹੈ ਜਿਹੜਾ ਉਹ ਪ੍ਰਵਾਸੀ ਭਾਰਤੀ ਬਣਿਆ। ਤਾਂ ਕੱਲ ਜਮਾ ਹਾਦੀ ਮਕਾਤੀ, ਕੱਲ ਨੌਜਵਾਨ ਵੀਰ ਮੇਰੇ ਕੋਲੇ ਬੈਠਾ ਸੀ, ਉਹ ਕਹਿੰਦਾ ਵੀ ਜਲੰਧਰ ਜ਼ਿਲ੍ਹੇ ਦਾ ਪਿੰਡ ਆ ਜਿੱਥੇ ਸੱਚੀ ਮਿੱਚੀ ਸਰਪੰਚ ਆ, ਉੱਥੇ ਉਹਦੇ ਭਈਏ ਬਣੇ ਹੋਏ ਆ।
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਜਿਹੜਾ ਕੇਂਦਰ ਨੇ ਮੰਤਰੀ ਬਣਾਇਆ ਬਿੱਟੂ ਨੂੰ, ਉਹ ਹਾਰਿਆ ਹੋਇਆ ਇੱਕ ਐਮਪੀ, ਜਿਨ੍ਹਾਂ ਨੇ ਲੋਕਤੰਤਰ ਦਾ ਕਤਲ ਕਰਕੇ, ਕਿਉਂਕਿ ਲੋਕਾਂ ਨੇ ਫੈਸਲਾ ਦੇਣਾ ਸੀ, ਤੇ ਜਿਹੜੀ ਉਹਨੂੰ ਵੋਟ ਤਿੰਨ ਸਾਢੇ ਤਿੰਨ ਲੱਖ ਪਈ ਆ, ਉਸੇ ਪ੍ਰਵਾਸੀ ਭਾਰਤੀਆਂ ਦੀ, ਭਈਆਂ ਦੀ ਵੋਟ ਆ ਜਿਹੜੀ ਬੀਜੇਪੀ ਨੂੰ ਪਈ ਆ।
ਜੀ। ਜੀ। ਜੀ।
ਸੈਂਟਰ ਸਰਕਾਰ ਆਪਣੀ ਵੋਟ ਬਣਾਉਣ ਖਾਤਰ ਇਹਨਾਂ ਨੂੰ ਪਿੰਡਾਂ ਦੇ ਵਿੱਚ ਬਾੜ ਰਹੀ ਹੈ। ਸਾਡੇ ਪੰਜਾਬ ਦੀ ਨਸਲਕੁਸ਼ੀ ਖਤਮ ਕੀਤੀ ਜਾ ਰਹੀ ਹੈ ਨਕਲੀ ਟੀਕੇ ਲਾ ਕੇ।
ਡੀਐਨਏ ਚੇਂਜ ਕਰਨ ਦੀ ਸਾਜ਼ਿਸ਼ ਆ।
ਬਹੁਤ ਵੱਡੀ, ਅੱਜ ਦੀ ਨਹੀਂ, ਜਿਹੜੀ ਕਿ ਦੋ ਹਜ਼ਾਰ ਨੌ ਦਸ ਤੋਂ ਸ਼ੁਰੂ ਹੋ ਰਹੀ ਹੈ। ਕੱਲ ਵੀ ਮੇਰੇ ਕੋਲ ਕੁਝ ਲੋਕ ਕੰਮ ਕਰਾਉਣ ਲਈ ਆਏ ਹੋਏ ਸੀ ਸਾਡੇ ਇੱਥੇ ਪਾਰਟੀ ਦੇ ਦਫ਼ਤਰ ਦੇ ਵਿੱਚ, ਤੇ ਬੜਾ ਦੁੱਖ ਲੱਗਿਆ ਉਹਨਾਂ ਦੀ ਗੱਲ ਸੁਣ ਕੇ ਵੀ ਪੰਜਾਬ ਦੇ ਵਿੱਚ ਇਹ ਦਿਨ ਵੀ ਸਾਨੂੰ ਦੇਖਣੇ ਪੈਣਗੇ।
ਜੀ।
ਜ਼ਿਆਦਾਤਰ ਤਾਂ ਅਸੀਂ ਸੋਸ਼ਲ ਮੀਡੀਆ ਤੇ ਸਕੈਟ ਬਣਾਏ ਹੁੰਦੇ ਸੀ ਲੋਕਾਂ ਦੇ ਨਾਟਕ, ਉਹ ਦੇਖਦੇ ਹੁੰਦੇ ਸੀ ਵੀ ਪਿੰਡ ਦੇ ਵਿੱਚ ਜਦੋਂ ਕੋਈ ਮਿਲਣ ਲਈ ਆਉਂਦਾ ਬਾਹਰ ਤੋਂ ਐਨ ਆਰ ਆਈ ਨੌਜਵਾਨ ਵੀਹ ਸਾਲਾਂ ਬਾਅਦ, ਪੰਦਰਾਂ ਸਾਲਾਂ ਬਾਅਦ ਵਾਪਸ ਆਉਂਦਾ ਤੇ ਜਦੋਂ ਆ ਕੇ ਦੇਖਦਾ ਉਹਦੇ ਘਰ ਦੇ ਵਿੱਚ ਕਬਜ਼ਾ ਕਰਿਆ ਹੁੰਦਾ।
ਜੀ।
ਤੇ ਉਹ ਆ ਕੇ ਕਹਿੰਦਾ ਵੀ ਇਹ ਘਰ ਮੇਰਾ, ਤੇ ਉਹਨੂੰ ਇੱਕ ਪ੍ਰਵਾਸੀ ਭਾਰਤੀ, ਜਿਨ੍ਹਾਂ ਨੂੰ ਆਪਾਂ ਜ਼ਿਆਦਾਤਰ ਭਈਏ ਕਹਿ ਦਿੰਦੇ ਆ, ਉਹਨੂੰ ਧੱਕੇ ਦੇ ਕੇ ਘਰ ਦੇ ਵਿੱਚੋਂ ਬਾਹਰ ਕੱਢਦਾ ਤੇ ਉਹ ਕਹਿੰਦਾ ਮੈਂ ਸਰਪੰਚ ਕੋਲੇ ਲੈ ਕੇ ਜਾਣਾ ਸ਼ਿਕਾਇਤ, ਇਹ ਘਰ ਮੇਰਾ ਸੀ।
ਜੀ। ਜੀ। ਜੀ।
ਤੇ ਉਹ ਜਦੋਂ ਸਰਪੰਚ ਕੋਲੇ ਜਾਂਦਾ, ਜਾਂਦਿਆਂ ਨੂੰ ਸਰਪੰਚ ਵੀ ਹੈ ਜਿਹੜਾ ਉਹ ਪ੍ਰਵਾਸੀ ਭਾਰਤੀ ਬਣਿਆ। ਤੇ ਜਿਹੜਾ ਕੱਲ ਜਮਾ ਹਾਦੀ ਮਕਾਤੀ, ਕੱਲ ਨੌਜਵਾਨ ਵੀਰ ਮੇਰੇ ਕੋਲੇ ਬੈਠਾ ਸੀ, ਉਹ ਕਹਿੰਦਾ ਵੀ ਜਲੰਧਰ ਜ਼ਿਲ੍ਹੇ ਦਾ ਪਿੰਡ ਆ ਜਿੱਥੇ ਸੱਚੀ ਮਿੱਚੀ ਸਰਪੰਚ ਆ, ਉੱਥੇ ਉਹਦੇ ਭਈਏ ਬਣੇ ਹੋਏ ਆ।
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ। ਮੇਰੇ ਕੋਲੋਂ ਨਾਂ ਵਿਸਰ ਗਿਆ, ਮੈਂ ਪੂਰੀ ਡਿਟੇਲ ਦੇ ਵਿੱਚ ਦੱਸ ਸਕਦਾਗਾ ਵੀ ਉਹ ਕਿਹੜਾ ਪਿੰਡ ਸੀ, ਉਹ ਮੈਂ ਤੁਹਾਨੂੰ ਦੁਬਾਰੇ ਉਹਦਾ ਐਡਰੈਸ ਲੈ ਕੇ ਸੋਸ਼ਲ ਮੀਡੀਆ ਤੇ ਪਾਵਾਂਗੇ।
ਜੀ।
ਤੇ ਦੁੱਖ ਲੱਗਿਆ ਵੱਡਾ ਵੀ ਸਾਡੀ ਜਿਹੜੀ ਨੌਜਵਾਨੀ ਆ ਉਹ ਸਰਕਾਰਾਂ ਤੋਂ ਤੰਗ ਹੋ ਕੇ, ਇਹਨਾਂ ਦੇ ਮਾੜੇ ਸਿਸਟਮ ਤੋਂ, ਸਰਕਾਰ ਦੇ ਸੈਂਟਰ ਦੇ ਫੇਲੀਅਰ ਤੋਂ, ਪੰਜਾਬ ਸਰਕਾਰ ਦੇ ਫੇਲੀਅਰ ਤੋਂ ਤੰਗ ਹੋ ਕੇ ਅੱਜ ਵਿਦੇਸ਼ਾਂ ਵੱਲ ਜਾ ਰਹੀ ਹੈ। ਜਿਹੜਾ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦਾ ਭਵਿੱਖ ਆ ਜਿਹੜਾ ਬਹੁਤ ਗੰਧਲਾ ਹੋ ਗਿਆ ਯੂਥ ਦਾ।
ਤੇ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਤਾਂ ਸਾਡੇ ਲਈ ਕਰਨਾ ਹੀ ਕੁਛ ਨਹੀਂ, ਸਾਨੂੰ ਆਪ ਕਰਨਾ ਪੈਣਾ। ਅੱਜ ਇੱਕ ਮੈਂ ਖੁਸ਼ੀ ਦੀ ਖਬਰ ਵੀ ਦੇਖੀ, ਜਿਹੜੇ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਆ, ਉੱਥੋਂ ਨੌਜਵਾਨ ਅਮਰੀਕਾ ਦੇ ਵਿੱਚ ਪੱਕਾ ਹੋਇਆ ਹੋਇਆ ਸੀ, ਉਹਨੇ ਇੱਥੇ ਆ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ, ਉਹਨਾਂ ਨੇ ਨਟ ਬਣਾਉਣ ਵਾਲੀ ਫੈਕਟਰੀ ਲਾਈ।
ਜੀ ਜੀ।
ਉਹ ਨੌਜਵਾਨ ਸੁਨੇਹਾ ਦੇ ਰਿਹਾ ਸੀ ਵੀ ਆਓ ਅਸੀਂ ਆਪਣਾ ਪੰਜਾਬ ਸੰਭਾਲੀਏ, ਸਾਨੂੰ ਪੰਜਾਬ ਆ ਜਿਹੜਾ ਆਪਣਾ ਆਪ ਸੰਭਾਲਣਾ ਪੈਣਾ, ਜਿਵੇਂ ਤੁਸੀਂ Sach Da Suneha ਲੈ ਕੇ ਆਏ ਹੋ ਤੇ ਇਹੀ Sach Da Suneha ਸਾਨੂੰ ਘਰ ਘਰ ਲੈ ਕੇ ਜਾਣਾ ਪਊਗਾ। ਹਰ ਅੱਜ ਤੀਜੀ ਦੇਹਲੀ ਦਾ ਬੱਚਾ ਬਾਹਰ ਚਲਿਆ ਗਿਆ, ਹਰ ਤੀਜੀ ਦੇਹਲੀ ਦਾ ਬੱਚਾ ਜਿਹੜਾ ਅੱਜ ਚਿੱਟੇ ਨਾਲ ਨੌਜਵਾਨ ਮਰ ਰਿਹਾ ਤੇ ਨਸ਼ਾ ਕਰ ਰਿਹਾ। ਇਹ ਸਰਕਾਰਾਂ ਦਾ ਜਿਹੜਾ ਫੇਲੀਅਰ ਆ, ਉਹ ਆਪਦੇ ਮਿਸ਼ਨ 'ਚ ਕਾਮਯਾਬ ਹੋ ਗਈਆਂ ਸਰਕਾਰਾਂ, ਜਿਹੜਾ ਉਹ ਸਾਨੂੰ ਕਰਨਾ ਚਾਹੁੰਦੀਆਂ ਸੀ ਆਪਣਾ ਗੁਲਾਮ। ਕਿਉਂਕਿ
ਕਿਵੇਂ ਦੇਖਦੇ ਹੋ, ਮੁਹਾਲੀ ਦੇ ਇੱਕ ਪਿੰਡ ਵਿੱਚ ਪ੍ਰਵਾਸੀਆਂ ਖਿਲਾਫ ਮਤਾ ਵੀ ਪਾਇਆ ਗਿਆ, ਉਸ ਨੂੰ ਕਿਵੇਂ ਦੇਖਦੇ ਹੋ? ਉਸ ਨੂੰ ਸਹੀ ਮੰਨਦੇ ਹੋ ਤੁਸੀਂ?
ਮੈਂ ਨਾ ਜੀ, ਸਾਨੂੰ ਜਿੰਨੀਆਂ ਪਿੰਡਾਂ ਦੀਆਂ ਨਗਰ ਪੰਚਾਇਤਾਂ ਜਾਂ ਨਗਰ ਕੌਂਸਲਾਂ ਸ਼ਹਿਰਾਂ ਨੇ, ਉਹਦੇ ਵਿੱਚ ਸਾਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ।
ਜੀ।
ਇੱਕ ਤੁਸੀਂ ਦੇਖੋ ਵੀ ਹੁਣੇ-ਹੁਣੇ ਜਿਹੜਾ ਕੇਂਦਰ ਨੇ ਮੰਤਰੀ ਬਣਾਇਆ ਬਿੱਟੂ ਨੂੰ, ਉਹ ਹਾਰਿਆ ਹੋਇਆ ਇੱਕ ਐਮਪੀ, ਜਿਨ੍ਹਾਂ ਨੇ ਲੋਕਤੰਤਰ ਦਾ ਕਤਲ ਕਰਕੇ, ਕਿਉਂਕਿ ਲੋਕਾਂ ਨੇ ਫੈਸਲਾ ਦੇਣਾ ਸੀ, ਤੇ ਜਿਹੜੀ ਉਹਨੂੰ ਵੋਟ ਤਿੰਨ ਸਾਢੇ ਤਿੰਨ ਲੱਖ ਪਈ ਆ, ਉਸੇ ਪ੍ਰਵਾਸੀ ਭਾਰਤੀਆਂ ਦੀ ਭਈਆਂ ਦੀ ਵੋਟ ਆ ਜਿਹੜੀ ਬੀਜੇਪੀ ਨੂੰ ਪਈ ਆ।
ਜੀ। ਜੀ। ਬਿਲਕੁਲ। ਜੀ।
ਸੈਂਟਰ ਸਰਕਾਰ ਆਪਣੀ ਵੋਟ ਬਣਾਉਣ ਖਾਤਰ ਇਹਨਾਂ ਨੂੰ ਪਿੰਡਾਂ ਦੇ ਵਿੱਚ ਬਾੜ ਰਹੀ ਹੈ। ਤੇ ਜਿਵੇਂ ਕਹਿੰਦੇ ਆ ਦੇਰ ਆਏ ਦਰੁਸਤ ਆਏ, ਜੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਦੇ ਵਿੱਚ ਕਾਰਜ ਹੋਇਆ, ਮਤਾ ਪਾਇਆ ਉੱਥੋਂ ਦੇ ਸਰਪੰਚ ਨੇ, ਤਾਂ ਬਹੁਤ ਚੰਗਾ ਕਦਮ ਆ।
ਜੀ।
ਸਾਨੂੰ ਹਰ ਇੱਕ ਪਿੰਡ ਦੇ ਵਿੱਚ ਇਹ ਮਤਾ ਪਾ ਦੇਣਾ ਚਾਹੀਦਾ। ਹਾਂ, ਅਸੀਂ ਕੰਮ ਕਰਨ ਤੋਂ ਕਿਸੇ ਨੂੰ ਨਹੀਂ ਰੋਕਦੇ, ਕੰਮ ਕਰਨ ਲਈ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਲਈ ਪੰਜਾਬ ਦੇ ਵਿੱਚ ਪਹਿਲਾਂ ਵੀ ਪ੍ਰਵਾਸੀ ਭਾਰਤੀ ਆਉਂਦੇ ਆ ਤੇ ਫੇਰ ਵੀ ਆਉਣਗੇ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ।
ਜੀ। ਜੀ।
ਪਰ ਜੇ ਆ ਕੇ ਇੱਥੇ ਆਪਣੀ ਡਿਕਟੇਟਰਸ਼ਿਪ ਜਾਂ ਇੱਥੇ ਆ ਕੇ ਉਹ ਕਬਜ਼ਾ ਪੰਜਾਬ ਦੀ ਉਸ ਨੀਤੀ ਦੇ ਨਾਲ ਕਰਨਾ ਚਾਹੁੰਦੇ ਆ, ਤਾਂ ਉਹਦਾ ਅਸੀਂ ਠੋਕ ਕੇ ਵਿਰੋਧ ਕਰਾਂਗੇ। ਸਾਨੂੰ ਜੇ ਤਿੱਖਾ ਸੰਘਰਸ਼ ਵਿੱਢਣਾ ਪਿਆ ਕਿਸਾਨ ਜਥੇਬੰਦੀਆਂ ਨੂੰ ਜਾਂ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਉਹ ਵੀ ਵਿੱਢਾਂਗੇ।
ਜੀ।
ਅਗਲੀ ਗੱਲ ਹੈ ਜਿਹੜੀ ਜਿਹੜੀ ਅੱਜ ਜਿੱਥੇ ਇਹ ਸਾਨੂੰ ਦੁੱਖ ਦੀ ਗੱਲ ਹੈ, ਇੱਕ ਹੋਰ ਤੁਹਾਨੂੰ ਜੈਤੋ ਸਾਹਿਬ ਦੁੱਖ ਦੀ ਗੱਲ ਸੁਣਨੀ ਪਊਗੀ।
ਜੀ। ਜੀ।
ਜਿਹੜੇ ਅੱਜ ਬੇਬੀ ਸੈਂਟਰ ਹਰ ਜ਼ਿਲ੍ਹੇ ਦੇ ਵਿੱਚ ਖੁੱਲੇ ਹੋਏ ਆ, ਜਿਹੜਾ ਸਾਡੀ ਨਸਲ ਕੁਸ਼ੀ ਹੋ ਰਹੀ ਆ, ਬੇਬੀ ਸੈਂਟਰ ਹਰ ਜ਼ਿਲ੍ਹੇ ਦੇ ਵਿੱਚ ਖੋਲਤਾ।
ਹਾਂਜੀ। ਜੀ।
ਹੁਣ ਤਾਂ ਇੱਥੋਂ ਤੱਕ ਆ ਜਿਹੜੇ ਸਾਇੰਸਦਾਨ ਕਹਿ ਰਹੇ ਆ, ਕਹਿੰਦੇ ਤੁਹਾਨੂੰ ਜਿਹੜੀ ਅੱਗੇ ਆਪਾਂ ਮਾਂ ਦੀ ਕੁੱਖ ਦੇ ਵਰਤ ਕੇ ਬੱਚਾ ਪੈਦਾ ਕੀਤਾ ਜਾਂਦਾ ਸੀ, ਹੁਣ ਉਹ ਕੁੱਖ ਵੀ ਨਕਲੀ ਜਿਹੜੀ ਤਿਆਰ ਹੋ ਰਹੀ ਹੈ, ਉਹਨੂੰ ਟੀਕੇ ਨਾਲ ਜਿਹੜੇ ਪ੍ਰਵਾਸੀ ਭਾਰਤੀ ਆ ਉਹਨਾਂ ਦੇ ਸ਼ੁਕਰਾਣੂ ਲੈ ਕੇ ਸਾਡੇ ਪੰਜਾਬ ਦੀ ਨਸਲ ਕੁਸ਼ੀ ਖਤਮ ਕੀਤੀ ਜਾ ਰਹੀ ਹੈ, ਨਕਲੀ ਟੀਕੇ ਲਾ ਕੇ।
ਜੀ। ਜੀ। ਡੀਐਨਏ ਚੇਂਜ ਕਰਨ ਦੀ ਸਾਜ਼ਿਸ਼ ਆ।
ਬਹੁਤ ਵੱਡੀ, ਅੱਜ ਦੀ ਨਹੀਂ, ਜਿਹੜੀ ਕਿ ਦੋ ਹਜ਼ਾਰ ਨੌ ਦਸ ਤੋਂ ਸ਼ੁਰੂ ਹੋ ਰਹੀ ਹੈ।
ਜੀ।
ਜਿਹੜਾ ਡੀਐਨਏ ਸਾਡਾ ਪੰਜਾਬ ਦੀ ਯੂਥ ਦਾ ਖਤਮ ਕੀਤਾ ਜਾ ਰਿਹਾ, ਉਹ ਇਸ ਕਰਕੇ ਕਿਉਂਕਿ ਅਣਖ ਤੇ ਗੈਰਤ ਵਾਲਾ ਖੂਨ ਸੀ।
ਜੀ।
ਕਿਉਂਕਿ ਮਹਾਰਾਜ ਕਹਿੰਦੇ ਆ ਨਾ ਕਿਸੇ ਕੋ ਭੈ ਦੇਹਤ ਤੇ ਨਾ ਭੈ ਮਾਨਤ, ਨਾ ਸਾਡੀ ਕੌਮ ਕਿਸੇ ਦਾ ਕੋਈ ਭੈ ਲੈਂਦੀ ਸੀ ਤੇ ਨਾ ਕਿਸੇ ਦਾ ਭੈ ਮੰਨਦੀ ਸੀ।
ਇਹ ਸਰਕਾਰ ਨੂੰ ਲੱਗਿਆ ਕਿ ਇਹਨਾਂ ਨੇ ਸਾਨੂੰ ਸੰਤਾਲੀ ਤੋਂ ਲੈ ਕੇ ਚੁਰਾਸੀ ਤੱਕ ਮਾਰ ਕੇ ਵੀ ਦੇਖ ਲਿਆ, ਕੁੱਟ ਕੇ ਵੀ ਦੇਖ ਲਿਆ, ਲੁੱਟ ਕੇ ਵੀ ਦੇਖ ਲਿਆ। ਇਹਨਾਂ ਨੂੰ ਲੱਗਿਆ ਵੀ ਇਸ ਤਰੀਕੇ ਨਾਲ ਇਹ ਖਤਮ ਨਹੀਂ ਹੁੰਦੇ, ਕਿਉਂਕਿ ਸਾਡੇ ਕੋਲੇ ਸ਼ਕਤੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੀ। ਜਿੱਥੇ ਇਹਨਾਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਦੇ ਵਿੱਚ ਰੋਲਿਆ, ਸਾਡੀ ਅਣਖ ਤੇ ਗੈਰਤ ਖਤਮ ਕਰਨੀ ਚਾਹੀ, ਉੱਥੇ ਸਾਡੀ ਜਵਾਨੀ ਨੂੰ ਵੀ ਇਹ ਰੋਲ ਰਹੇ ਆ। ਜਿਹੜਾ ਜਵਾਨੀ ਤੇ ਟੀਕੇ ਲਾ ਕੇ ਜਿਹੜੇ ਅੱਜ ਚਿੱਟੇ ਨਾਲ ਮਰ ਰਹੇ ਆ, ਉਹ ਤਾਂ ਸਾਡੇ ਅੱਖਾਂ ਦੇ ਸਾਹਮਣੇ ਆ। ਜਿਹੜੀ ਸਾਡੀ ਨਕਲ ਨਸਲ ਕੁਸ਼ੀ ਕੀਤੀ ਜਾ ਰਹੀ ਆ, ਜਿਹੜੀ ਗੁਪਤ ਤੌਰ ਤੇ ਕੀਤੀ ਜਾ ਰਹੀ ਆ, ਉਹ ਬੇਬੀ ਸੈਂਟਰਾਂ ਦੇ ਰਾਹੀਂ ਆ ਜਿਹੜੀ ਸਾਡੀ ਨਸਲ ਕੁਸ਼ੀ ਹੋ ਰਹੀ ਆ।
ਜੀ।
ਵੱਡੀ ਗੱਲ ਜਿਹੜੀ ਇਹ ਆ ਨਿਰਭਉ ਜੀ, ਇਹ ਸਾਨੂੰ ਸੋਚਣਾ ਤੇ ਵਿਚਾਰਨਾ ਚਾਹੀਦਾ। ਮੈਂ ਯੂਥ ਨੂੰ ਤੁਹਾਡੇ ਇਸ ਚੈਨਲ ਦੇ ਰਾਹੀਂ ਇੱਕ ਸੱਚਾ ਸੁਨੇਹਾ ਦੇਣਾ ਚਾਹੁੰਦਾ ਵੀ ਜਿੱਥੇ ਅੱਜ ਹਰ ਪਿੰਡ ਦੇ ਵਿੱਚ ਸਾਨੂੰ ਇੱਕ ਬੂਟਾ ਲਾਉਣ ਦੀ ਅਸੀਂ ਕਹਿੰਦੇ ਆ ਵੀ ਹਰਿਆਲੀ ਸਾਡਾ ਇਹ ਮਹੀਨਾ ਹੀ ਹਰਿਆ ਭਰਿਆ, ਜਿਹੜਾ ਸਾਉਣ ਦਾ ਮਹੀਨਾ ਆਉਂਦਾ ਉਦੋਂ ਆਪਾਂ ਬੂਟੇ ਲਾਉਂਦੇ ਆ, ਉੱਥੇ ਇੱਕ ਇਹ ਵੀ ਸੁਨੇਹਾ ਪਿੰਡਾਂ ਦੇ ਵਿੱਚ ਜ਼ਰੂਰ ਪੰਚਾਇਤਾਂ ਇੱਕ ਮਤਾ ਪਾਉਣ ਵੀ ਜਿਹੜੇ ਵੀ ਸਾਡੇ ਕੋਲ ਬਾਹਰੋਂ ਆ ਕੇ ਪਿੰਡਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਵੋਟ ਨਹੀਂ ਬਣਨੀ ਚਾਹੀਦੀ ਤੇ ਉਹ ਪੱਕੇ ਤੌਰ ਤੇ ਪਿੰਡਾਂ ਦੇ ਵਿੱਚ ਨਹੀਂ ਰਹਿਣੇ ਚਾਹੀਦੇ।
ਜੀ। ਹੂੰ। ਹੂੰ।
ਇਹ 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 ਸਾਨੂੰ ਮਤਾ ਪਾਉਣਾ ਚਾਹੀਦਾ ਤੇ ਹਰ ਇੱਕ ਪਿੰਡ ਦੇ ਵਿੱਚ ਜਿੱਥੇ ਅਸੀਂ ਦਰਖਤ ਲਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਵੀ ਤਾਂ ਇੱਕ ਬੂਟਾ ਹੀ ਆ।
ਹੂੰ।
ਜੇ ਅਸੀਂ ਉਸ ਬੂਟੇ ਨੂੰ ਅੱਜ ਤੋਂ ਸ਼ੁਰੂ ਕਰਾਂਗੇ, ਮਤਾ ਪਾਵਾਂਗੇ, ਤੇ ਮੈਂ ਤਾਂ ਇਹ ਕਹੂੰਗਾ ਵੀ ਸਾਡੀ ਇੱਥੇ ਛੋਟਾ ਜਿਹਾ ਨਗਰ ਆ ਸਾਡਾ ਪਿੰਡ ਪੱਤੀ ਦੀਪ ਸਿੰਘ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਸਰਪੰਚ ਸਾਹਿਬ ਨਾਲ ਗੱਲ ਕਰਕੇ ਵੀ ਇਸ ਪਿੰਡ ਦੇ ਵਿੱਚ ਵੀ ਅਸੀਂ ਮਤਾ ਪਾਵਾਂਗੇ ਵੀ ਸਾਡੇ ਪ੍ਰਵਾਸੀ ਭਾਰਤੀ ਆ ਜਿਹੜੇ ਉਹ ਨਾ ਆਪਣੀ ਵੋਟ ਬਣਾ ਸਕਣ, ਨਾ ਪੱਕੇ ਤੌਰ ਤੇ ਰਹਿ ਸਕਣ, ਕੰਮ ਕਰਨ ਆਪਦਾ ਕਾਰਜ ਕਰਕੇ ਇੱਥੋਂ ਚਲੇ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ। ਜੀ। ਕਿਵੇਂ ਦੇਖਦੇ ਹੋ ਆਪਾਂ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਪ੍ਰਦੀਪ ਕਲੇਰ ਨੇ ਪਿਛਲੇ ਦਿਨੀ ਬਹੁਤ ਵੱਡੇ ਖੁਲਾਸੇ ਕੀਤੇ ਨੇ ਜੋ ਅਕਾਲੀ ਦਲ ਬਾਦਲ ਬਾਰੇ, ਉਸ ਨੂੰ ਕਿਵੇਂ ਦੇਖਦੇ ਹੋ?
ਮਹਾਰਾਜ ਕਹਿੰਦੇ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ, ਕਿਉਂਕਿ ਪਾਪੀ ਨੂੰ ਤਾਂ ਪਾਪ ਨੇ ਮਾਰਨਾ, ਉਹਨੂੰ ਆਪਾਂ ਤਾਂ ਸਜ਼ਾ ਨਹੀਂ ਦੇ ਸਕਦੇ।
ਜੀ।
ਗੁਪਤ ਤੌਰ ਤੇ ਜਿਹੜੇ ਉਹਨਾਂ ਨੇ ਪਾਪ ਕੀਤੇ ਆ, ਉਹਨੂੰ ਫਿਰ ਉਹਦਾ ਪਾਪ ਹੀ ਲੈ ਕੇ ਬਹਿ ਜਾਂਦਾ।
ਜੀ। ਜੀ।
ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੀਗੀ ਉਹ ਬੜੀ ਵੱਡੀ ਸ਼ਹੀਦਾਂ ਦੀ ਪਾਰਟੀ ਸੀ।
ਜੀ।
ਬਹੁਤ ਸਿਰ ਦਿੱਤਣ ਤੋਂ ਬਾਅਦ ਉਹ ਹੋਂਦ ਦੇ ਵਿੱਚ ਆਈ ਸੀ ਉੱਨੀ ਸੌ ਵੀਹ ਦੇ ਵਿੱਚ, ਪਰ ਇਹਨਾਂ ਲਟੇਰਿਆਂ ਨੇ ਉਹਨੂੰ ਚੋਰਾਂ ਦੀ, ਠੱਗਾਂ ਧਾਰੀਆਂ ਦੀ ਪਾਰਟੀ ਬਣਾ ਕੇ ਸਿੱਧ ਕਰਤਾ।
ਜੀ।
ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਨਾਂ ਆ ਜੇ, ਉੱਥੇ ਸਾਡਾ ਅਬਦ ਸਤਿਕਾਰ ਨਾਲ ਹਰ ਸਿੱਖ ਦਾ ਸਿਰ ਝੁਕ ਜਾਣਾ ਚਾਹੀਦਾ, ਪਰ ਇਹਨਾਂ ਨੇ ਸਿਰ ਝੁਕਾਉਣ ਦੀ ਥਾਂ ਉਸ ਝੂਠੇ ਸੌਦੇ ਵਾਲੇ ਨੂੰ ਪੰਜਾਬ ਦੇ ਵਿੱਚ ਲਿਆ ਕੇ ਉਹਨਾਂ ਦੀ ਫਿਲਮਾਂ ਦੀ ਰਾਖੀ ਕਰਾਈ।
ਜੀ। ਹੂੰ। ਜੀ।
ਖੁਦ ਹਰਸਿਮਰਤ ਕੌਰ ਬਾਦਲ ਉਦੋਂ ਐਮਪੀ ਸੀ ਜਦੋਂ ਇਹ ਕਾਂਡ ਹੁੰਦਾ ਦੋ ਹਜ਼ਾਰ ਸੱਤ ਅੱਠ ਦੇ ਵਿੱਚ, ਇਹ ਪਰਮਿਸ਼ਨ ਦਵਾ ਕੇ ਲਿਆਉਂਦੀ ਆ।
ਜੀ। ਜੀ। ਅੱਛਾ ਜੀ।
ਜਦੋਂ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਤਾਂ ਇਹ ਰੂਹ ਅਫਸਾ ਤਿਆਰ ਕਰਕੇ ਆ ਸਲਾਤਪੁਰੇ ਦੀ ਧਰਤੀ ਤੇ ਸਿੱਖਾਂ ਨੂੰ ਚੈਲੰਜ ਕਰਦਾ ਨਕਲੀ ਨਿਰੰਕਾਰੀ ਵਾਂਗੂ।
ਜੀ ਜੀ ਸਭ ਦੇ ਵਿੱਚ। ਜੀ ਜੀ।
ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਇਲੈਕਸ਼ਨ ਆਉਂਦੀ ਆ ਤੇ ਹਰਸਿਮਰਤ ਕੌਰ ਬਾਦਲ ਐਮਪੀ ਬਣ ਜਾਂਦੀ ਆ, ਇਹਨੂੰ ਵੋਟਾਂ ਪਾ ਕੇ ਜਿਤਾਉਂਦੇ ਆ ਤੇ ਹਾਈ ਕੋਰਟ ਚੋਂ ਪਰਮਿਸ਼ਨ ਲੈ ਕੇ ਆਉਂਦੀ ਆ ਜਿਹੜੀ ਇਹਦੀ ਐਮਐਸਪੀ ਜਿਹੜੀ ਗੋਡ ਫਿਲਮ ਬਣਾਈ ਸੀ ਝੂਠੇ ਸੌਦੇ ਵਾਲੇ ਗੁਰਮੀਤ ਰਾਮ ਰਹੀਮ ਨੇ, ਤੇ ਉਹਨੂੰ ਪਰਮਿਸ਼ਨ ਦਵਾ ਕੇ ਪੁਲਿਸ ਦਾ ਪਹਿਰਾ ਲਾ ਕੇ ਉਹਦੀ ਫਿਲਮ ਆ ਜਿਹੜੀ ਹਰ ਜ਼ਿਲ੍ਹੇ ਦੇ ਵਿੱਚ ਦਿਖਾਈ ਜਾ ਰਹੀ ਆ।
ਜੀ ਜੀ।
ਜਿਹੜੇ ਅੱਜ ਮੈਨੂੰ ਹਾਸੋਹੀਣ ਇਹ ਗੱਲਾਂ ਲੱਗਦੀਆਂ ਜਦੋਂ ਡਾਕਟਰ ਦਲਜੀਤ ਸਿੰਘ ਵਰਗੇ ਡਿਬੇਟ ਕਰਕੇ ਪਾਉਂਦੇ ਆ, ਝੂਠ ਮਾਰਦੇ ਆ। ਯਾਰ ਤੂੰ ਗੁਰਸਿੱਖ ਬੰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਤੂੰ ਕਹਿਣਾ ਵੀ ਬਾਦਲ ਤਾਂ ਮਿਲਿਆ ਹੀ ਨਹੀਂ ਕਦੇ, ਤੇ ਸਾਡੇ ਕੋਲੇ ਪੁਖਤਾ ਸਬੂਤ ਪਏ ਨੇ, ਪੈਰਾਂ 'ਚ ਬੈਠੇ ਨੇ ਤਿੰਨੇ ਜੀ ਪਰਿਵਾਰ ਦੇ।
ਹੂੰ। ਪੈਰਾਂ 'ਚ ਬੈਠੇ ਨੇ। ਜੀ।
ਤੇ ਹੱਦ ਹੋ ਗਈ ਉੱਥੋਂ ਤੇ ਜਦੋਂ ਇਹਦੀਆਂ ਫਿਲਮਾਂ ਦਿਖਾਈਆਂ ਜਾ ਰਹੀਆਂ ਸੀ ਤੇ ਇਸ ਬਾਦਲ ਪਰਿਵਾਰ ਸਿੱਖਾਂ ਨੂੰ ਕੁੱਟ ਰਿਹਾ ਸੀ, ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਬੇਅਦਬੀ ਹੋ ਰਹੀ ਸੀ, ਜਿਹਨੂੰ ਸੁਰੱਖਿਆ ਦੇਣੀ ਬਣਦੀ ਸੀ ਤੇ ਸੁਰੱਖਿਆ ਇਹ ਝੂਠੇ ਸੌਦੇ ਵਾਲੇ ਨੂੰ ਦੇ ਰਹੀ ਸੀ।
ਹੂੰ। ਜੀ।
ਤੇ ਜਿਹੜੀ ਕੁਲਦੀਪ ਕਲੇਰ, ਅਸੀਂ ਉਹਨੂੰ ਨਹੀਂ ਕਹਿੰਦੇ ਵੀ ਉਹ ਦੋਸ਼ੀ ਨਹੀਂ ਹੈਗਾ, ਦੋਸ਼ੀ ਉਹ ਵੀ ਬਰਾਬਰ ਦਾ ਹੀ ਆ, ਉਹਨੇ ਵੀ ਓਨਾ ਹੀ ਦੋਸ਼ ਉਹਦੇ ਤੇ ਦਾਇਰ ਹੋਇਆ ਅਦਾਲਤ ਵੱਲੋਂ ਜਿੰਨਾ ਦੂਜਿਆਂ ਨੇ ਦੋਸ਼ੀ ਨੇ।
ਜੀ। ਜੀ।
ਅਕਾਲੀ ਦਲ ਬਾਦਲ ਨੇ ਉਹ ਹਾਸੋਹੀਣਾ ਕੰਮ ਕਰਕੇ ਦਿਖਾਇਆ ਕਿ ਜਿਹੜੇ ਸਭ ਤੋਂ ਸੁਪਰੀਮੋ ਸੀ ਸਾਡਾ ਖਾਲ ਜਿਹੜਾ ਅਕਾਲ ਤਖਤ ਸਾਹਿਬ, ਉਹ ਉਹਨਾਂ ਦੇ ਜਥੇਦਾਰਾਂ ਨੂੰ ਤਲਬ ਕੇ ਚੰਡੀਗੜ੍ਹ ਬੁਲਾਇਆ ਗਿਆ।
ਜੀ। ਹੂੰ। ਹੂੰ।
ਕਿਉਂਕਿ ਮੇਰੇ ਬਹੁਤ ਹੀ ਪਰਮ ਮਿੱਤਰ ਰਹੇ ਆ ਗਿਆਨੀ ਗੁਰਮੁਖ ਸਿੰਘ ਜੀ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ।
ਜੀ। ਜੀ।
ਉਹਨਾਂ ਨੇ ਵੀ ਉਹਨਾਂ ਦਿਨਾਂ ਦੇ ਵਿੱਚ ਬਿਆਨ ਆਏ, ਮੈਂ ਉਹਨਾਂ ਦਾ ਸਲਾਹਕਾਰ ਵੀ ਰਿਹਾ ਅਕਾਲ ਤਖਤ ਸਾਹਿਬ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਵੀ ਸਾਨੂੰ ਇਹਨਾਂ ਨੇ ਤਲਬਿਆ, ਤਲਬ ਕੇ ਚੰਡੀਗੜ੍ਹ ਧਰਤੀ ਤੇ ਬੁਲਾ ਕੇ ਉਹ ਝੂਠੀ ਚਿੱਠੀ ਦਿਖਾ ਕੇ ਸਾਨੂੰ ਕਿਹਾ ਕਿ ਆ ਆਪਾਂ ਮਾਫ ਕਰਨਾ ਗੁਰਮੀਤ ਰਾਮ ਰਹੀਮ ਨੂੰ, ਉਹਨੇ ਮਾਫੀ ਮੰਗ ਲਈ ਆ।
ਜੀ। ਜੀ। ਹੂੰ। ਜੀ। ਕੀ ਮਾਫੀ
ਮਾਫੀ ਉਹਨੇ ਕੋਈ ਨਹੀਂ ਸੀ ਮੰਗੀ। ਅੱਜ ਵੀ ਜਥੇਦਾਰ ਸਾਹਿਬ ਦੇ, ਸਿੰਘ ਸਾਹਿਬ ਦੇ ਅੱਜ ਵੀ ਬਿਆਨ ਪਏ ਨੇ ਜੀ, ਉਹਨਾਂ ਨੇ ਡਿਲੀਟ ਨਹੀਂ ਮਾਰੇ, YouTube ਤੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਵੋਟਾਂ ਤੇ ਨੋਟਾਂ ਖਾਤਰ, ਕਿਉਂਕਿ ਚੰਗੀ ਕਰੋੜਾਂ ਅਰਬਾਂ ਰੁਪਏ ਦੀ ਡੇਰੇ ਨੂੰ ਆਮਦਨ ਸੀ, ਨੋਟ ਵੀ ਪਾਰਟੀਆਂ ਨੂੰ ਦਿੰਦਾ ਸੀ ਤੇ ਵੋਟ ਤਾਂ ਉਹਨੇ ਦੇਣੀ ਦੇਣੀ, ਫਿਰ ਉਹ ਆਪਦਾ ਜਿਹੜਾ ਜੰਗਲ ਰਾਜ ਚਲਾਉਣ ਖਾਤਰ, ਕਿਉਂਕਿ ਹਜ਼ਾਰਾਂ ਹੀ ਉਹਨੇ ਕਤਲ ਕੀਤਾ ਹੋਇਆ ਉਸ ਡੇਰੇ ਦੇ ਅੰਦਰ, ਤੇ ਉਸ ਕਾਲੇ ਧਨ ਨੂੰ ਚਿੱਟਾ ਕਰਨ ਲਈ ਉਹਨੇ ਫਿਲਮਾਂ ਬਣਾਈਆਂ।
ਵੋਟਾਂ ਖਾਤਰ ਆਪ ਹੀ ਕਰਵਾ ਦੋ। ਜੀ। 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 ਹੂੰ।
ਫਿਲਮਾਂ ਬਣਾ ਕੇ ਹਨੀਪ੍ਰੀਤ ਨੂੰ ਰੋਲ ਦਵਾ ਕੇ ਇੱਕ ਝੂਠਾ ਪਿਤਾ ਬਣ ਕੇ ਉਹਨੇ ਕਿਹੋ ਜਿਹੇ ਬਲਾਤਕਾਰ ਵਰਗੇ ਜਿਹੜੇ ਘਿਨਾਉਣੇ ਜੁਰਮ ਕੀਤੇ ਸੀ, ਉਸ ਜ਼ੁਲਮਾਂ ਤੇ ਹੁਣ ਅੱਜ ਪਰਦਾ ਪਾਉਣ ਲਈ ਜਿਹੜੀ ਅਕਾਲੀ ਸਰਕਾਰ ਨੇ ਉਹਦੀ ਪਿੱਠ ਥਾਪੜੀ, ਨਿਹੱਕੇ ਸਿੱਖਾਂ ਤੇ ਬੈਠਿਆਂ ਤੇ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ, ਤੇ ਉਹਨਾਂ ਪੁਰਾਣੇ ਮੁਗਲ ਸਰਕਾਰ ਨੂੰ ਵੀ ਇਹਨੇ ਮਾਤ ਦੇ ਦਿੱਤੀ ਜਿਹੜੀ ਮੁਗਲ ਸਿੱਖਾਂ ਤੇ ਕਤਲ ਕਰਦੇ ਰਹੇ, ਮਾਰਦੇ ਰਹੇ, ਪਰ ਉਹਦੇ ਨਾਲੋਂ ਵੀ ਇਹਨੇ ਮਾਤ ਦੇ ਕੇ ਬੈਠੇ ਸਿੱਖਾਂ ਤੇ ਗੋਲੀਆਂ ਚਲਾਈਆਂ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ।
ਹੂੰ।
ਅੱਜ ਡਿਬੇਟ ਦੇ ਵਿੱਚ ਜਿਹੜੇ ਕਿ ਉਸ ਟਾਈਮ ਨੂੰ ਸੈੱਟ ਨੂੰ ਦੇਖ ਰਹੇ ਸੀ, ਸੈੱਟ ਚਲਾ ਰਹੇ ਸੀ, ਤੇ ਉਹਨਾਂ ਦੀ ਵੀ ਅੱਜ ਮੈਂ ਡਿਬੇਟ ਸੁਣੀ ਆ ਖਟੜਾ ਸਾਹਿਬ ਦੀ, ਉਹ ਅੱਜ ਬੜੇ ਝੂਠ ਮਾਰ ਰਹੇ ਸੀ, ਕਿਉਂਕਿ ਤੂੰ ਵੀ ਤਾਂ ਉਦੋਂ ਅਫਸਰਸ਼ਾਹੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਝੁੱਕ ਕੇ ਮੱਥਾ ਟੇਕ ਕੇ ਅਰਦਾਸ ਕਰਕੇ ਆਇਆ ਸੀ। ਖਰੜਾ ਸਾਹਿਬ, ਤੁਸੀਂ ਉਦੋਂ ਬਾਅਦ ਟਿਕਟਾਂ ਤੇ ਵਿਕ ਗਏ, ਤੁਹਾਨੂੰ ਟਿਕਟਾਂ ਦੇ ਦਿੱਤੀਆਂ ਪਰਿਵਾਰ ਨੂੰ, ਤੁਸੀਂ ਵੀ ਉਸ ਚੀਜ਼ ਨੂੰ ਠੰਡੇ ਬਸਤੇ ਦੇ ਵਿੱਚ ਪਾਤਾ। ਜਿਹੜੀ ਰੋਲ ਸਾਨੂੰ ਨਿਭਾਉਣਾ ਚਾਹੀਦਾ ਸੀ, ਮੈਨੂੰ ਨਹੀਂ ਲੱਗਦਾ ਕਿਸੇ ਨੇ ਸਹੀ ਰੋਲ ਆ ਜਿਹੜਾ ਉਸ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਨਿਭਾਇਆ।
ਕਿਵੇਂ ਦੇਖ ਕਿਵੇਂ ਦੇਖਦੇ ਹੋ ਜੋ ਅਕਾਲੀ ਦਲ ਦੇ ਬਾਗੀ ਹੁਣ ਅਕਾਲੀ ਦਲ ਵਿੱਚੋਂ ਕੱਢੇ ਗਏ ਨੇ, ਉਹਨਾਂ ਨੂੰ ਕਿੰਨਾ ਕੁ ਕਸੂਰਵਾਰ ਮੰਨਦੇ ਹੋ? ਕਿਉਂਕਿ ਜਦੋਂ ਸਰਕਾਰ ਸੀ ਉਹ ਵੀ ਵਿੱਚ ਹੀ ਸੀ, ਉਦੋਂ ਨਹੀਂ ਉਹਨਾਂ ਨੇ ਆਵਾਜ਼ ਉਠਾਈ।
ਬਿਲਕੁਲ ਮੈਂ ਕਹਾਂਗਾ ਵੀ ਉਹ ਵੀ ਉਨੇ ਹੀ ਕਸੂਰਵਾਰ ਨਹੀਂ, ਕਿਉਂਕਿ ਜਿਹੜੀ ਅਦਾਲਤ ਹੁੰਦੀ ਆ, ਅਦਾਲਤ ਉਸ ਦੋਸ਼ੀ ਨੂੰ ਵੀ ਓਨਾ ਦੋਸ਼ੀ ਮੰਨਦੀ ਆ। ਜਦੋਂ ਕਿਸੇ ਕੋਈ ਕਤਲ ਕਰ ਦਿੰਦਾ, ਕਤਲ ਦੇ ਵਿੱਚ ਤਿੰਨ ਜਾਣਿਆਂ ਤੇ ਪਰਚਾ ਉਹ ਦਿੰਦੇ ਆ, ਇੱਕ ਕਹਿੰਦੇ ਲਲਕਾਰਾ ਮਾਰਨ ਵਾਲਾ ਹੁੰਦਾ, ਦੂਜਾ ਕਹਿਣ ਵਾਲਾ ਹੁੰਦਾ ਵੀ ਹਾਂ ਇਹਦੇ ਤੂੰ ਗੋਲੀ ਮਾਰ ਦੇ।
ਜੀ। ਜੀ।
ਓਨੀ ਲਲਕਾਰਾ ਮਾਰਨ ਵਾਲੇ ਨੂੰ ਸਜ਼ਾ ਹੁੰਦੀ ਆ, ਓਨੀ ਕਹਿਣ ਵਾਲੇ ਨੂੰ ਤੇ ਓਨੀ ਕਰਨ ਵਾਲੇ ਨੂੰ।
ਜੀ।
ਜੇ ਇਹ ਸੱਚੇ ਤੇ ਸੁੱਚੇ ਸੀ ਜਿਹੜੇ ਅੱਜ ਅਕਾਲੀ ਦਲ ਨੂੰ ਕਟਹਿਰੇ 'ਚ ਖੜਾ ਰਹੇ ਆ ਵੀ ਬਾਦਲਾਂ ਨੇ ਪੱਟਤਾ ਜੀ, ਉਹ ਕਰਤਾ, ਜੇ ਇਹ ਸੱਚੇ ਹੁੰਦੇ ਉਹਨਾਂ ਦਿਨਾਂ ਦੇ ਵਿੱਚ ਪਾਵਰਾਂ ਨੂੰ ਛੱਡ ਕੇ ਪਾਸੇ ਹੋ ਜਾਂਦੇ, ਜਿਹੜੇ ਕਿ ਵਿੱਤ ਮੰਤਰੀ ਵੀ ਰਹੇ, ਖਜ਼ਾਨਾ ਮੰਤਰੀ ਉਸ ਟਾਈਮ ਦੀ ਬਹੁਤ ਵੱਡੀ ਪਾਵਰ ਹੁੰਦੀ ਹੈ, ਤੇ ਹੋਰ ਵੱਡੇ ਵੱਡੇ ਆਨੰਦ ਮਾਣੇ ਆ ਇਹਨਾਂ ਨੇ ਸਰਕਾਰਾਂ ਦੇ।
ਜੀ। ਜੀ।
ਉਦੋਂ ਕਿਸੇ ਨੇ ਵੀ ਭੜਾਸ ਨਹੀਂ ਕੱਢੀ ਵੀ ਸੁਮੇਧ ਸੈਣੀ ਨੇ ਇੱਥੇ ਗੋਲੀ ਚਲਾਈ ਹੈ ਜਾਂ ਸਰਕਾਰ ਨੇ ਇਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ। ਅਸੀਂ ਦੋ ਜੂਨ ਤੋਂ ਉੱਥੋਂ ਤੱਤੀ ਤਪਦੀ ਸੜਕ ਤੇ ਬੈਠੇ ਰਹੇ ਹਾਂ, ਜਿਹੜੀਆਂ ਸਿੱਖ ਜਥੇਬੰਦੀਆਂ ਸੀ, ਤੇ ਸਾਡੇ ਤੇ ਝੂਠੇ ਪਰਚੇ ਪਾ ਕੇ ਸਾਡੇ ਜਿਹੜੇ ਪਾਰਟੀ ਦੇ ਆਗੂ ਸੀ ਉਹਨਾਂ ਨੂੰ ਨੌ ਨੌ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ, ਝੂਠੇ ਲੱਕੜਾਂ ਦੇ ਪਰਚੇ ਪਾਏ ਉਹਨਾਂ ਤੇ। ਤੇ ਇਹਨਾਂ ਨੇ ਉਦੋਂ ਸੱਚਾ ਜਿਹੜਾ ਰੋਲ ਨਿਭਾਉਣਾ ਬਣਦਾ ਸੀ, ਜਿਹੜੇ ਅੱਜ ਅਕਾਲ ਤਖਤ ਤੇ ਜਾ ਕੇ ਝੂਠੀਆਂ ਮਾਫੀਆਂ ਮੰਗਦੇ ਆ, ਜਿਹੜੇ ਬਾਗੀ ਹੋਏ ਆ ਤੇ ਜਾਂ ਜਿਹੜੇ ਅਕਾਲੀ ਦਲ ਦੇ ਵਿੱਚ ਅੱਜ ਪ੍ਰਧਾਨ ਬਣੇ ਬੈਠੇ ਆ, ਉਹਨਾਂ ਨੂੰ ਮੈਨੂੰ ਤਾਂ ਲੱਗਦਾ ਨਹੀਂ ਭੋਲ ਜੀ ਵੀ ਮਹਾਰਾਜਾ ਜਿਹੜਾ ਉਹਨਾਂ ਨੂੰ ਮਾਫੀ ਦੇ ਦੂਗਾ। ਮਾਫੀ ਤਾਂ ਉਹਦੇ ਅਕਾਲ ਤਖਤ ਸਾਹਿਬ ਨੇ ਨਹੀਂ, ਪਰਮਾਤਮਾ ਨੇ ਦੇਣੀ ਆ। ਅਕਾਲ ਤਖਤ ਸਾਹਿਬ ਤਾਂ ਅੱਜ ਉਹਨਾਂ ਦੇ ਹੇਠ ਆ, ਗੁਲਾਮ ਕੀਤਾ ਹੋਇਆ। ਜੇ ਕੋਈ ਸੱਚਾ ਜਥੇਦਾਰ ਹੁੰਦਾ ਤਾਂ ਫਿਰ ਉਹਨਾਂ ਨੂੰ ਤਲਬ ਕੇ ਉੱਥੇ ਬੰਨ੍ਹ ਕੇ ਉਹਨਾਂ ਦੇ ਕੋਰੜੇ ਮਾਰਦਾ, ਫੇਰ ਸਵਾਦ ਆਉਣਾ ਸੀ ਵੀ ਵਾਕਈ ਇਹਨਾਂ ਨੂੰ ਸਜ਼ਾ ਲਾਈ ਆ।
ਹੂੰ।
ਸਜ਼ਾ ਕੀ ਦਿੰਦੇ ਆ ਜੀ? ਜਾਂ ਤਾਂ ਇੱਥੇ ਜੋੜੇ ਝਾੜ ਦਿਓ ਤੇ ਜਾਂ ਝਾੜੂ ਦੀ ਸੇਵਾ ਲਾ ਦਿਓ। ਸੱਚੀ ਸਜ਼ਾ ਤਾਂ ਇਹਨਾਂ ਨੂੰ ਇਹ ਸੀ ਵੀ ਇਹਨਾਂ ਨੇ ਮਹਾਰਾਜ ਦੀ ਐਡੀ ਵੱਡੀ ਬੇਅਦਬੀ ਕਰਾ ਕੇ ਉਸ ਝੂਠੇ ਸੌਦੇ ਵਾਲੇ ਨੂੰ ਮਾਫੀ ਦਿੱਤੀ ਆ। ਕੌਮ ਦਾ ਜਿਹੜਾ ਕਹਿੰਦੇ ਸੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ, ਉਹ ਗਰੀਬ ਦੇ ਮੂੰਹ ਨੂੰ ਵੀ ਭੰਨਿਆ ਇਹਨਾਂ ਨੇ, ਭੰਨ ਕੇ ਤੇ ਉਹ ਨੱਬੇ ਲੱਖ ਦਾ ਖਰਚਾ ਕਰਕੇ ਇਹਨਾਂ ਨੇ ਉਹਨੂੰ ਮਾਫੀ ਦੇਣ ਵਾਸਤੇ ਅਖਬਾਰਾਂ ਦੇ ਵਿੱਚ ਐਡ ਦਿੱਤੀ ਆ, ਇਸ਼ਤਿਹਾਰ ਦਿੱਤੇ ਨੇ।
ਇਸ਼ਤਿਹਾਰ ਦਿੱਤੇ।
ਇਹ ਮਾਫੀ ਦੇ ਹੱਕ ਯੋਗ ਨਹੀਂ। ਤੇ ਮੈਂ ਤਾਂ ਇੱਕ ਅਪੀਲ ਕਰਾਂਗਾ ਕੌਮ ਨੂੰ, ਜੇ ਸੱਚੇ ਸਿੱਖਾਂ ਕੋਲੇ ਗੁਰੂ ਘਰਾਂ ਦਾ ਪ੍ਰਬੰਧ ਆਉਂਦਾ ਤੇ ਫਿਰ ਪੁਰਾਣਾ ਇਤਿਹਾਸ ਰਚਾਇਆ ਜਾਊਗਾ, ਤੇ ਫਿਰ ਉਹਨਾਂ ਪੁਰਾਣੇ ਜਥੇਦਾਰਾਂ ਵਾਂਗੂ ਇਹਨਾਂ ਨੂੰ ਥੰਮਲਿਆਂ ਨਾਲ ਬੰਨ੍ਹ ਬੰਨ੍ਹ ਕੇ ਇਹਨਾਂ ਦੇ ਕੋਰੜੇ ਮਾਰੇ ਜਾਣਗੇ ਤੇ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ।
ਜੀ। ਜੀ। ਹੂੰ। ਹੂੰ। ਜੀ।
ਇਹਨਾਂ ਨੂੰ ਪੁੱਛਿਆ ਜਾਊਗਾ ਵੀ ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬੇਅਦਬੀ ਹੋ ਰਹੀ ਸੀ ਤੇ ਉਸ ਸ਼ਹੀਦਾਂ ਦੀ ਪਾਰਟੀ ਦੇ ਜਥੇਦਾਰ ਸੀ ਤੁਸੀਂ, ਤੁਸੀਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀਗੇ ਜਿਹੜੀ ਸ਼ਹੀਦਾਂ ਦੇ ਨਾਲ ਅੱਗੇ ਆਈ ਸੀ, ਤੇ ਤੁਸੀਂ ਆਪਣਾ ਰੋਲ ਨਹੀਂ ਨਿਭਾਇਆ, ਤੇ ਉਦੋਂ ਤੁਸੀਂ ਕਿੱਥੇ ਸੀ?
ਜੀ।
ਉਦੋਂ ਤੁਹਾਡੀ ਆਤਮਾ ਤੁਹਾਨੂੰ ਆਵਾਜ਼ਾਂ ਨਹੀਂ ਸੀ ਦੇ ਰਹੀ।
ਤੇ ਇਹ ਸੱਚੇ ਸਿੱਖ ਆ ਜਿਹੜੇ ਸੱਚਾ ਪ੍ਰਬੰਧ ਚਲਾਉਣ ਵਾਲੇ ਆ, ਉਹ ਇਹਨਾਂ ਨੂੰ ਜ਼ਰੂਰ ਪੁੱਛਣਗੇ ਨਪੋਲ ਜੀ, ਇਹਨਾਂ ਨੂੰ ਪੁੱਛਿਆ ਜਾਊਗਾ ਤੇ ਇਹਨਾਂ ਤੋਂ ਇਨਸਾਫ ਵੀ ਆ ਜਿਹੜਾ ਲਿਆ ਜਾਊਗਾ। ਸੁਖਬੀਰ ਬਾਦਲ ਨੂੰ ਜ਼ਰੂਰ ਜਦੋਂ ਪ੍ਰਬੰਧ ਸਾਡੇ ਜਥੇਦਾਰਾਂ ਕੋਲੇ ਚੰਗਿਆਂ ਕੋਲੇ ਆ ਗਿਆ, ਜਿਹੜੇ ਜੀਵਨ ਵਾਲੇ ਸਿੱਖ ਨੇ, ਉਹ ਇਹਨੂੰ ਥੰਮਲੇ ਦਾ ਜ਼ਰੂਰ ਤਖਤ ਤੇ ਬੰਨ੍ਹ ਕੇ ਇਹਦੇ ਕੋਰੜੇ ਜ਼ਰੂਰ ਮਾਰਨਗੇ।